ਬੀਤੇ ਦਿਨੀ ਫਿਲਮੀ ਅਦਾਕਾਰ ਸਤੀਸ਼ ਕੌਲ ਦਾ Ludhiana ਦੇ ਇੱਕ ਨਿੱਜੀ ਹਸਪਤਾਲ ਵਿਖੇ ਬਿਮਾਰੀ ਦੇ ਚੱਲਦੇ ਦੇਹਾਂਤ ਹੋ ਗਿਆ ਸੀ, ਜਿਸ ਦੇ ਲਈ Ludhiana ਦੇ ਮਾਡਲ ਟਾਊਨ ਸਥਿਤ ਸ਼ਮਸ਼ਾਨ ਘਾਟ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸਤੀਸ਼ ਕੌਲ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਸੀ, ਜਿਸ ਦੇ ਚਲਦੇ ਕੁਝ ਹੀ ਲੋਕਾਂ ਦੀ ਮੌਜੂਦਗੀ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਸਤੀਸ਼ ਕੌਲ ਦੀ ਮੂੰਹ ਬੋਲੀ ਬਹਿਨ ਸਤਿਆ ਦੇਵੀ ਅਤੇ ਬੇਟੀ ਨੇ ਕਿਹਾ ਕਿ ਬਿਮਾਰੀ ਦੇ ਚਲਦੇ ਉਹਨਾਂ ਦਾ ਦੇਹਾਂਤ ਹੋਇਆ, ਜਿਸ ਦੇ ਚਲਦੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਹੀ ਉਹਨਾਂ ਨੇ ਇਸ ਦੌਰਾਨ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕਈ ਸਿਤਾਰਿਆਂ ਦੇ ਪਹਿਲਾਂ ਫੋਨ ਆਉਂਦੇ ਸੀ, ਪਰ ਹੁਣ ਉਹਨਾਂ ਦੀ ਮੌਤ ਤੋਂ ਬਾਅਦ ਕਿਸੇ ਵੀ ਅਦਾਕਾਰ ਦਾ ਫੋਨ ਤੱਕ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਜ਼ਰੂਰ ਸਹਾਇਤਾ ਦਿੱਤੀ ਗਈ ਹੈ, ਪਰ ਕਿਸੇ ਵੀ ਅਦਾਕਾਰ ਵੱਲੋਂ ਕੋਈ ਵੀ ਸਹਾਇਤਾ ਨਹੀਂ ਦਿੱਤੀ ਗਈ ਸੀ।
ਅੱਜ ਉਹ ਸਾਡੇ ਕੋਲੋਂ ਅਲਵਿਦਾ ਹੋ ਗਏ ਹੈ। ਬੜਾ ਦੁਖਦਾਈ ਤੇ ਬਹੁਤ ਦੁੱਖ ਦੇਖਿਆ ਉਹਨਾਂ ਨੇ, ਬਹੁਤ ਦੁੱਖ ਦੇਖਿਆ। ਮੈਂ ਨਾਲ ਨਾਲ ਲੈਂਦੀ ਰਹੀ ਉਹਨਾਂ ਦੇ। ਅੱਠ ਸਾਲ ਹੋ ਗਏ ਸੀਗੇ, ਬਹੁਤ ਪਰੇਸ਼ਾਨ ਸੀ। ਸਰਕਾਰ ਨੇ ਜ਼ਰੂਰ ਥੋੜ੍ਹੀ ਬਹੁਤ ਮਦਦ ਕੀਤੀ ਸੀਗੀ, ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਅਸੀਂ।
ਹੁਣ ਤੇ ਚਲੇ ਗਏ ਨੇ ਜੀ, ਯਾਦਾਂ ਹੀ ਛੱਡ ਗਏ ਨੇ ਬਸ, ਹੋਰ ਤਾਂ ਕੁਛ ਨਹੀਂ ਕਹਿ ਸਕਦੇ ਅਸੀਂ।
ਬਿਮਾਰ ਚੱਲ ਰਹੇ ਸੀ?
ਹਾਂਜੀ, ਕਾਫੀ ਦੇਰ ਤੋਂ ਬਿਮਾਰ ਹੀ ਸਨ ਜੀ ਉਹ।
ਸਰ, ਕੋਈ ਫਿਲਮ ਅਦਾਕਾਰ ਜਾਂ ਕੋਈ ਸਰਕਾਰ ਵੱਲੋਂ ਮਦਦ, ਕੋਈ ਸੱਜਣ ਮਿੱਤਰ ਸਰ ਜਿਹੜਾ?
ਹਾਂਜੀ, ਫਿਲਮ ਸਟਾਰ ਜੀ ਪ੍ਰੀਤੀ ਸਪਰੂ ਜੀ, ਉਹਨੇ ਮਦਦ ਕਰਦੇ ਸੀ, ਉਹਨਾਂ ਦੇ ਫੋਨ ਆਉਂਦੇ ਸਨ। ਫਿਲਮ ਸਟਾਰ ਜੈਕੀ ਸ਼ਰੋਫ, ਉਹਨਾਂ ਨਾਲ ਲਿੰਕ ਸੀ ਉਹਨਾਂ ਦੇ, ਬਹੁਤ ਪਿਆਰ ਕਰਦੇ ਸਨ, ਉਹਨਾਂ ਦੇ ਅਟੈਚ 'ਚ ਰਹਿੰਦੇ ਸੀ। ਜੈਕੀ ਦਾ ਸਰ ਜੀ, ਜੈਕੀ ਸਰ ਨਾਲ ਹੀ ਉਹਨਾਂ ਦੀ ਗੱਲ ਹੁੰਦੀ ਸੀ, ਸਾਡੀ ਹੁੰਦੀ ਸੀਗੀ। ਅਸੀਂ ਪਿੱਛੇ ਜਿਹੇ ਗਏ ਵੀ ਸੀਗੇ ਬੰਬੇ, ਅਸੀਂ ਮਿਲ ਕੇ ਆਏ ਸੀ ਜੈਕੀ ਸਰ ਨੂੰ ਕਰੋਨਾ ਤੋਂ ਪਹਿਲਾਂ।
Ludhiana ਤੋਂ bureau report, S M Z news.